ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਵੀਡੀਓ ਤੇ ਨਵੇਂ ਆਏ ਹੋ, ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਰਕੇ ਨੋਟੀਫਿਕੇਸ਼ਨ ਜਿਹੜਾ ਆਪਣੀ ਵੀਡੀਓ ਦਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜਾ ਪਹੁੰਚ ਸਕੇ। ਤੁਸੀਂ ਸਾਡੀ ਵੀਡੀਓ ਨੂੰ ਇੰਜੋਏ ਕਰਦੇ ਰਹੋ। ਤੇ ਚਲੋ ਜੀ, ਹੁਣ ਵੱਜ ਗਏ ਨੇ ਸਵੇਰ ਦੇ 10:30। ਹੁਣ ਆਪਾਂ ਘਰ ਦੇ ਕੰਮ ਨਿਬੇੜ ਕੇ ਹਲੇ ਹੁਣ ਫ੍ਰੀ ਹੋਏ ਹਾਂ। ਹਲੇ ਅੱਜ ਆਪਾਂ ਕੱਪੜੇ ਨਹੀਂ ਧੋਤੇ ਕਿਉਂਕਿ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਰਿਹਾ ਸੀਗਾ। ਆਪਾਂ ਸ਼ਾਮ ਨੂੰ ਪਾਵਾਂਗੇ ਮਸ਼ੀਨ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਜੀ ਦੁਕਾਨ ਤੇ। ਪਹਿਲਾਂ ਆਪਾਂ ਸਬਜ਼ੀ ਤੋੜ ਕੇ ਲੈ ਕੇ ਜਾਂਦੇ ਹਾਂ ਬਾਹਰੋਂ। ਉੱਥੇ ਕਈ ਵਾਰ ਦੁਕਾਨ ਤੇ ਕਸਟਮਰ ਆ ਜਾਂਦੇ ਨੇ ਜੋ ਪੁੱਛਣ ਲੱਗ ਜਾਂਦੇ ਨੇ ਕਈ ਵਾਰ ਵੀ ਤੁਹਾਡੀ ਸਬਜ਼ੀ ਲੱਗਦੀ ਹੈ, ਕਿਉਂਕਿ ਆਪਣੇ ਕੱਦੂ ਨੇ ਜਿਹੜੇ ਲੱਗਦੇ ਨੇ ਵੱਧ ਜੀ ਉਤਰ ਗਿਆ ਕੱਦੂਆਂ ਤੋਂ। ਹੁਣ ਆਪਾਂ ਉਹਨੂੰ ਲੈ ਜਾਵਾਂਗੇ ਲਿਫਾਫੇ 'ਚ ਪਾ ਕੇ। ਤੇ ਰੋਟੀ ਨਹੀਂ ਖਾਧੀ ਭਾਈ ਤੈਨੇ? ਜੀ ਉਤਰ ਗਿਆ ਕੱਦੂਆਂ ਤੋਂ, ਡੇਲੀ ਕੱਦੂ ਖਾਣ ਨੂੰ ਵੀ ਨੀ ਜੀ ਕਰਦਾ ਹੈਗਾ ਹੁਣ ਤਾਂ। ਕੱਦੂ ਤੇ ਤੋਰੀਆਂ, ਭਰਿੰਡੀਆਂ, ਤਿੰਨ ਸਬਜ਼ੀਆਂ ਲੱਗਦੀਆਂ ਨੇ, ਤਿੰਨਾਂ ਨੇ ਜੀ ਜਾ ਲਾਤਾ। ਹੁਣ ਚਲੋ ਬਾਕੀ ਸਬਜ਼ੀ ਤਾਂ ਥੋੜ੍ਹੀ ਹੁੰਦੀ ਹੈਗੀ, ਭਰਿੰਡੀਆਂ ਤੇ ਤੋਰੀਆਂ ਤਾਂ ਕੱਦੂ ਲੱਗਦੇ ਨੇ ਆਮ ਵਾਧੂ, ਕੱਦੂ ਸਾਰਿਆਂ ਨੂੰ ਮਿਲ ਜਾਂਦੇ। ਤੇ ਰੋਟੀ ਨਹੀਂ ਖਾਧੀ ਭਾਈ ਤੈਨੇ? ਰੋਟੀ ਤਾਂ ਖਾ ਲੈ।
ਖਾ ਲਈ।
ਚਲੋ ਦੁਕਾਨ ਤੇ ਚੱਲਦੇ ਹਾਂ।
ਦੁਕਾਨ ਤੇ ਚੱਲਾਂਗੇ ਕਿਤੇ।
ਦੁਕਾਨ ਤੇ ਜਾਊਂਗੀ?
ਸੁਨਾਮ ਜਾਏਂਗੇ।
ਸੁਨਾਮ ਕੀ ਕਰਨ ਜਾਣਾ ਪੁੱਤ, ਦੁਕਾਨ ਤੇ ਜਾਊਂਗੀ। ਸਾਈਕਲ ਹੀ ਖੜਾ ਦੇ, ਸਕੂਟਰੀ ਤੇ ਚੱਲਾਂਗੇ। ਸਾਈਕਲ ਤੇ ਜਾਏਂਗਾ? ਮੂੰਹ ਦੇਖ ਕਿਵੇਂ ਕਰਿਆ।
ਛੱਡ ਦੇ।
ਸੱਟ ਖਾਵੇਂਗਾ? ਲਓ ਜੀ, ਮਾਤਾ ਗਏ ਹੋਏ ਨੇ ਸਬਜ਼ੀ ਤੋੜਨ ਤੇ ਸਬਜ਼ੀ ਤੋੜਦੇ ਨੇ, ਆਪਾਂ ਦੇਖਦੇ ਹਾਂ ਜਾ ਕੇ ਕਿੰਨੇ ਕੁ ਥਿਆਏ ਨੇ ਕੱਦੂ। ਕਿੰਨੇ ਕੁ ਥਿਆ ਗਏ ਹੈਂ? ਫੁੱਲ ਬਾਲਟੀ ਭਰ ਗਈ। ਮੈਨੂੰ ਲੱਗਦਾ ਵੱਡੇ ਵੀ ਖਾਸੇ ਹੋ ਰਹੇ ਨੇਗੇ ਕੱਦੂ ਤਾਂ। ਇੱਧਰ ਦਿਖੇ ਨੇ, ਇੱਧਰ ਦਿਖੇ ਨਹੀਂ। ਕਿੰਨੇ ਕੁ ਤੋੜਦੇ ਕੱਦੂ ਤੇ ਹੈਗੇ ਵਾਧੂ, ਦੋ ਬਾਲਟੀਆਂ ਭਰ ਜਾਣਗੀਆਂ।
ਹੋਰ।
ਆ ਇੰਨੀ ਕੁ ਵੇਲਾਂ ਤੇ ਨੀ ਮੰਮੀ, ਇੱਕ ਉਧਰੋਂ ਤੋੜਦੇ।
ਉਧਰੋਂ ਇੱਥੋਂ ਤੋੜਨਾ।
ਦੂਜੇ ਤੋਂ ਵੀ।
ਤਿੰਨ ਤਾਂ ਇੱਥੋਂ ਤੋੜ ਕੇ, ਚਾਰ ਇੱਥੇ ਹੈਗੇ ਚੋਂ। ਮੈਂ ਚੱਕ ਕੇ ਕੱਟ ਤੂੰ ਫੜ ਨਿਕਲਿਆ ਫੜ ਲੈ।
ਰੇਹ ਲੱਗਦਾ ਫਿਰ ਇਹਨੂੰ ਰੂੜੀ ਦੇ ਲਵੇ ਹਨਾ। ਭਿੰਡੀਆਂ ਵੀ ਕਹਿੰਦੀ ਹੱਥ 'ਚ ਫੜਾ।
ਇੱਕ ਵਿੱਚ ਪੈਣੀਆਂ ਨਹੀਂ, ਇੱਕ ਬਾਲਟੀ।
ਪੱਕੇ ਤਾਂ ਨਹੀਂ ਹੈਗੇ, ਊਂ ਕਿ ਊਂ ਵੱਡੇ ਲੱਗਦੇ ਨੇ।
ਊਂ ਵੱਡੇ ਨਾ, ਪੱਕੇ ਤਾਂ ਆਪਣੇ ਇਹ ਤਾਂ ਵੀ ਤਾਂ ਵਧੀਆ। ਅੱਛਾ। ਜੇ ਲਿਖ ਦੇਣਾ ਕੁੱਟ।
ਕਿਹਨਾਂ ਦੇ ਦੇ ਦੂੰਗੀ?
ਜੇ ਲਿਖ ਦੇਣਾ ਇਹਨਾਂ ਦੇ।
ਇਹਨਾਂ ਦੇ ਵੀ ਹੈ ਨਹੀਂ ਕੀ ਕੱਦੂ?
ਮੈਂ ਤਾਂ ਕਹਿੰਦਾ ਥੋੜੇ ਜੋਗੇ ਨੇ ਤਾਂ ਰਹਿਣ ਦੋ, ਮੈਂ ਹੈਗੇ।
ਫਿਰ ਹੋਣੇ ਨਹੀਂ, ਫਿਰ ਆ ਦੇ ਆਇਓ। ਉਹ ਤਾਂ ਆਇਆ ਆਉਂਦਾ ਹੁੰਦਾ ਰੋਜ਼ ਦੇਖਣ ਜੇ ਕੱਦੂ ਤਾਂ। ਇੱਥੇ ਆਉਂਦਾ ਨਹੀਂ ਹੋਣਾ ਉਹਨੂੰ ਕੋਈ, ਵਿੱਚ ਨਹੀਂ ਵੜ ਕੇ ਦੇਖਦਾ, ਉਹ ਆਲੇ ਦੁਆਲੇ ਜੇ ਦੇਖ ਜਾਂਦਾ। ਹਾਂ।
ਹਾਂ, ਉਹ ਤਾਂ ਕੱਲ ਲਈ ਸੀ।
ਦੇ ਆ ਫਿਰ ਉੱਧਰ ਵੀ ਦੋਨੇ ਘਰਾਂ ਦੇ। ਦੇ ਆਓ ਦੋਨੇ ਘਰਾਂ ਦੇ। ਕਿ ਮਾਸੀ ਕੇ ਤਾਂ ਮੈਨੂੰ ਲੱਗਦਾ ਹੋਣੇ। ਮਾਸੀ ਕੇ ਹੈਗੇ ਨੇ? ਅੱਛਾ। ਮੰਮੀ, ਮਿਰਚਾਂ ਦਾ ਵੀ ਅਚਾਰ ਪਾਉਣ ਵਾਲਾ ਹੋ ਰਿਹਾਗਾ। ਮਿਰਚਾਂ ਵੀ ਦੇਖੀ ਪੱਕੀਆਂ ਪੱਕੀਆਂ ਪਈਆਂ ਨੇ ਤੋੜਨ ਵਾਲੀਆਂ। ਹੈਂ?
ਜਾਏਂਗੀ ਹੁਣ? ਮੇਰੇ ਨਾਲੇ ਵਗ ਚੱਲੀਂ ਸਕੂਟਰੀ ਤੇ, ਕਿ ਰੋਟੀ ਖਾਣੀ ਹਲੇ ਤੂੰ? ਲਓ ਜੀ, ਅੱਜ ਮੌਸਮ ਵੀ ਬਹੁਤ ਵਧੀਆ ਹੈਗੀ, ਠੰਡ ਹੈਗੀ ਅੱਜ। ਥੋੜ੍ਹਾ ਥੋੜ੍ਹਾ ਕਿਣਮਣ ਕਣੀ ਜੀ ਮੀਂਹ ਜਿਹਾ ਪਿਆ ਹੈਗਾ, ਵੈਸੇ ਜ਼ਿਆਦਾ ਤਾਂ ਨਹੀਂ ਪਿਆ, ਪਰ ਊਂ ਮੌਸਮ ਠੰਡਾ ਕਰਤਾ, ਗਰਮੀ ਬਹੁਤ। ਮੰਮੀ, ਮਿਰਚਾਂ ਦਾ ਤਾਂ ਦੇਖੀਂ ਅਚਾਰ ਪਾਉਣ ਵਾਲਾ ਹੋ ਰਿਹਾ ਹੈਗਾ, ਕਿੱਡੀਆਂ ਕਿੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਮਿਰਚਾਂ ਹੋ ਰਹੀਆਂ ਨੇ ਨਾ, ਆਪਾਂ ਤੋੜ ਕੇ ਅਚਾਰ ਪਾ ਲੈਣੇ ਮਿਰਚਾਂ ਦਾ, ਜਿਹੜੀਆਂ ਵੱਡੀਆਂ ਵੱਡੀਆਂ ਜਿਹੀਆਂ ਨੇ। ਥੋੜ੍ਹੀ ਜਿਹੀ ਠੰਡ ਹੈਗੀ ਅੱਜ ਤਾਂ, ਲਾ ਦੇਣੇ ਅੱਧਾ ਘੰਟਾ ਦੁਕਾਨ ਤੇ, ਲਾਈਟ ਵਗ ਜੂਗੀ, ਮੈਂ ਤਾਂ ਜੇ ਤੋੜੀਏ। ਹੈ ਮੰਮੀ, ਤੋੜੀਏ ਮਿਰਚਾਂ? ਕਿਉਂ? ਲੈ, ਹੱਦ ਹੋ ਗਈ ਜਮੀ, ਮੈਂ ਰੋਜ਼ ਤੋੜ ਕੇ ਲੈ ਜਾਂਦੀ ਹਾਂ ਮਿਰਚਾਂ। ਦੇਖ ਲੈ, ਦੇਖ ਲੈ ਗੁਰਮਨ ਕੀ ਕਹਿੰਦੀ ਹੈਗੀ ਬੀਬੀ, ਕਹਿੰਦੀ ਤੂੰ ਤਾਂ ਟੂਸੇ ਤੋੜ ਦੇਂਗੀ, ਤੈਨੂੰ ਮਿਰਚਾਂ ਤੋੜਨੀਆਂ ਨਹੀਂ ਆਉਂਦੀਆਂ। ਮੈਂ ਬਾਣੀਆਂ ਦੀ ਕੁੜੀ ਹਾਂ, ਮੈਨੂੰ ਮਿਰਚਾਂ ਨਹੀਂ ਤੋੜਨੀਆਂ ਆਉਂਦੀਆਂ। ਲਈ, ਮੈਨੂੰ ਤਾਂ ਐਂ ਸਮਝਦੇ ਨੇ, ਦੇਖੀਂ ਕਹਿੰਦੇ ਤੈਨੂੰ ਮਿਰਚਾਂ ਨਹੀਂ ਤੋੜਨੀਆਂ ਆਉਂਦੀਆਂ। ਮੈਂ ਖਾਣ ਵਾਸਤੇ ਰੋਜ਼ ਮਿਰਚਾਂ ਤੋੜ ਕੇ ਲੈ ਜਾਂਦੀ ਹਾਂ, ਕਹਿੰਦੇ ਖਾਣ ਖਾਣ ਵਾਲੀਆਂ ਤੋੜਨੀਆਂ ਆਉਂਦੀਆਂ ਤੈਨੂੰ, ਦੂਜੀਆਂ ਮਿਰਚਾਂ ਨਹੀਂ ਤੋੜ ਸਕਦੀ ਤੂੰ। ਮੈਨੂੰ ਬਾਣੀਆਂ ਦੀ ਕੁੜੀ ਸਮਝੀ ਬੈਠੇ ਨੇਗੇ। ਲੈ, ਸਾਰੀ ਮੈਂ ਸਬਜ਼ੀ ਭਾਜੀ ਤੋੜਦੀ ਹੈਗੀ, ਸਾਰੀ ਮੱਝਾਂ ਦਾ ਕਰਾਉਣੀ ਆ, ਕੱਖ ਕੰਡਿਆਂ ਦਾ ਕਰਾਉਣੀ ਆ। ਮੈਨੂੰ ਪਤਾ ਨਹੀਂ ਕਾਹਤੋਂ ਐਂ ਸਮਝਦੇ ਨੇ ਵੀ ਕੰਮ ਨਹੀਂ ਕਰ ਸਕਦੀ ਇਹ। ਪਤਾ ਨਹੀਂ ਕਾਹਤੋਂ ਮੈਨੂੰ ਐਂ ਸਮਝਦੇ ਨੇ ਵੀ ਦੇਖੀ ਇਹ ਕੰਮ ਨਹੀਂ ਕਰ ਸਕਦੀ ਹੈਗੀ। ਮੈਂ ਤਾਂ ਕੰਮ ਦਾ ਪਾ ਦੂੰਗੀ ਗਾਹ। ਤੇ ਮੈਨੂੰ ਹੌਸਲਾ ਜਿਹਾ ਚਾਹੀਦਾ, ਮੂਹਰੋਂ ਹੌਸਲਾ ਦੇਣ ਵਾਲਾ ਬੰਦਾ ਚਾਹੀਦਾ ਹੈਗਾ ਵੀ ਖਿੱਚਦੇ ਕੰਮ ਨੂੰ, ਕੰਮ ਕੁੰਮ ਨੂੰ ਨਹੀਂ ਆਪਾਂ ਗੌਲਦੇ। ਹੈਗੇ ਜ਼ਿਮੀਂਦਾਰਾਂ ਦੀਆਂ ਕੁੜੀਆਂ ਆਪਾਂ, ਬਾਣੀਆਂ ਦੀਆਂ ਕੁੜੀਆਂ ਥੋੜ੍ਹੀਆਂ ਵੀ ਆਪਾਂ ਕੰਮ ਤੋਂ ਕਹਾਉਣਾ ਕਿਸੇ ਤੋਂ ਵੀ ਆਪਾਂ ਨੂੰ ਆਹ ਕੰਮ ਆਪਾਂ ਕਰ ਨਹੀਂ ਸਕਦੇ, ਤੁਸੀਂ ਕਰਕੇ ਦਿਓ ਸਾਨੂੰ। ਬਾਕੀ ਐਂ ਜੀ, ਚਲੋ ਹਲੇ ਪਰਿਵਾਰ ਚ ਆਂਗੇ, ਚਲੋ ਉੱਧਰ ਵੱਡੀ ਭੈਣ ਕਰ ਲੈਂਦੀ ਹੈ ਚੁੱਲ੍ਹੇ ਦਾ, ਇੱਧਰ ਗੋਹੇ ਕੂੜੇ ਦਾ ਆਪਾਂ ਸਾਂਭਿਆ ਹੋਇਆ।
ਕਰਤਾ ਅੱਜ ਤਾਂ।
ਮੀਂਹ ਦੱਸਿਆ ਹੋਇਆ, ਉਹ ਮੀਂਹ ਥੋੜ੍ਹਾ ਜਿਹਾ ਪੈ ਕੇ ਹਟ ਗਿਆ। ਕਹਿੰਦੇ ਬਿਜਲੀ ਕਿੱਥਾ, ਕਹਿੰਦੇ ਬਿਜਲੀ ਦੀ ਹਨੇਰੀ ਦੱਸੀ ਹੋਈ ਆ। ਇਹ ਮਿਰਚਾਂ ਪੱਕ ਗਈਆਂ, ਆਪਾਂ ਪੱਕੀਆਂ ਪੱਕੀਆਂ ਮਿਰਚਾਂ ਤੋੜਦੇ ਹਾਂ ਅਚਾਰ ਵਾਸਤੇ, ਅਚਾਰ ਪਾਵਾਂਗੇ ਹੁਣ ਆਪਾਂ ਇਹਨਾਂ ਮਿਰਚਾਂ ਦਾ। ਤੇ ਲੈ, ਮੈਨੂੰ ਕਹਿੰਦੀ ਆ ਮੈਂ ਹਾਲੀ ਮਿਰਚਾਂ ਨਹੀਂ ਤੈਨੂੰ ਤੋੜਨੀਆਂ ਆਉਂਦੀਆਂ ਹੈਗੀ, ਤੂੰ ਟੂਸੇ ਆਹ ਤੋੜ ਦੇ। ਕੀ ਕਹਿੰਦੀ ਮੰਮੀ, ਕੀ ਕਹਿੰਦੀ ਤੂੰ?
ਤੇ ਤੋੜ ਦੇਣਾ ਸਦਾ ਮਿਰਚਾਂ ਖਾਈਆਂ।
ਲੈ ਦੇਖ ਲੈ, ਰੋਜ਼ ਤਾਂ ਮਿਰਚਾਂ ਤੋੜ ਕੇ ਲੈ ਜਾਂਦੀ ਹਾਂ। ਲਈ ਜਾਂਦੇ ਨੇ ਉੱਪਰ ਮੋਢਿਆਂ ਤੇ। ਰੋਜ਼ ਤਾਂ ਮੈਂ ਮਿਰਚਾਂ ਤੋੜ ਕੇ ਲੈ ਜਾਂਦੀ ਹਾਂ।
ਆ ਦੇਖ ਪੇਡੇ ਲੈ। ਆ ਦੇਖ ਆਹ ਤੋੜਿਆ ਪਿਆ।
ਇਹ ਤਾਂ ਕੁੱਤਾ ਤੋੜਦਾ ਹੈ, ਕੁੱਤਾ ਭੱਜ ਲੈਂਦਾ ਹੈਗਾ ਇਹਦੇ ਵਿੱਚ ਆ ਕੇ।
ਇਹ ਕੁੱਤਾ ਲਿਆਇਆ ਕਰੋ ਜੀ। ਆਪਣਾ
ਉਹਨਾਂ ਦਾ ਵੀ ਆ ਜਾਂਦਾ।
ਵੱਡਾ ਆਉਂਦਾ ਉਹ ਤਾਂ। ਪਹਿਲਾਂ ਉਹਨਾਂ ਨੂੰ ਤੋੜਤਾ ਉਹਦੇ ਕੋਲ। ਭੇਡਾਂ ਭੈਣ ਦੇ ਖਤਮ ਆ।
ਪੱਕੀਆਂ ਪੱਕੀਆਂ ਹੀ ਤੋੜਾਂਗੇ ਸਾਰੀਆਂ ਨਾ।
ਸਾਰੀਆਂ ਤੋੜਦੀਆਂ, ਮੰਮੀ ਤੋਂ ਪਵਾ ਲਾਂਗੇ।
ਬਾਲਟੀ ਤੇ ਭਰ ਗਈ। ਕੀ? ਕਿਵੇਂ? ਫਿਰ ਦੁਬਾਰਾ ਭਰ ਕੇ ਤੋੜਨੀ ਪੈਣੀ ਇਹਦੇ ਵਾਸਤੇ। ਦੁਬਾਰਾ ਜਾਣ ਵਾਲੇ ਕੀ ਪਤਾ ਕੱਲ ਨੂੰ। ਉਹ ਤੇ ਲੱਗ ਰਹੀ ਨਿੱਕਾ, ਉਹ ਪੇਟ ਤੇ ਕਿੰਨੀ
ਚਾਰ ਪਾ ਦਾਂਗੇ ਅਸੀਂ।
ਨਾ ਜੇ ਹੱਥ ਤੜਕਦੀ ਫਿਰ ਤਾਂ ਚੂੜ ਕੇ ਰੱਖ ਦਾਂਗੇ।
ਹਾਂ।
ਫਿਰ ਤੂੰ
ਹੋ ਸਕਦਾ ਵੀ ਇਹ ਜਾਈਏ, ਹੋ ਸਕਦਾ ਜਾਈਏ।
ਫਿਰ ਤੂੰ ਪਵਾ ਲਈ।
ਫਿਰ ਤਾਂ ਹੋਰ ਤੋੜ ਦਾਂਗੇ ਕੱਲ ਨੂੰ ਅੱਖੀ।
ਅੱਜ ਤੇ ਕਿੱਡੀ ਲੰਮੀ ਮਿਰਚਾਂ ਥੋੜੇ ਲੱਗ ਨੇ ਕਿ
ਕਹਿੰਦੇ ਹੁੰਦੇ ਨੇ ਜਿੰਨੇ ਬੰਦੇ ਓਨੇ ਧੰਦੇ। ਜਿੱਥੇ ਹੁਣ ਪਰਿਵਾਰ ਹੁੰਦਾ, ਉੱਥੇ ਕੰਮ ਵੀ ਜ਼ਿਆਦਾ ਹੁੰਦੇ ਨੇ। ਹੁਣ ਜਿਹੜੇ ਇਕੱਲੇ ਇਕੱਲੇ ਨੇ ਜੀ, ਉਹਨਾਂ ਨੂੰ ਸਾਰੇ ਪਾਸੇ ਸੈਟਿੰਗਾਂ ਕਰਨੀਆਂ ਪੈਂਦੀਆਂ ਨੇ। ਚੁੱਲ੍ਹੇ ਕਣੀ ਵੀ ਹੋਣਾ ਪੈਂਦਾ, ਪਸ਼ੂਆਂ ਕਣੀ ਵੀ ਹੋਣਾ ਪੈਂਦਾ, ਗੋਹੇ ਕੂੜੇ ਕਣੀ ਵੀ ਹੋਣਾ ਪੈਂਦਾ। ਉਹਨਾਂ ਦੇ ਉਸ ਹਿਸਾਬ ਨਾਲ ਸਿਸਟਮ ਬਣੇ ਹੋਏ ਹੁੰਦੇ ਨੇ। ਦੇਖੋ, ਕੰਮ ਤਾਂ ਹਰ ਇੱਕ ਕੋਈ ਕਰ ਹੀ ਲੈਂਦਾ ਹੈ ਨਾ। ਅਤੇ ਬਾਕੀ ਚਲੋ ਜੀ, ਹੁਣ ਜੱਟ ਜ਼ਿਮੀਂਦਾਰਾਂ ਦੇ ਹੋਰ ਕੰਮ ਵੀ ਕੀ ਹੁੰਦੇ ਨੇ? ਆਹੀ ਕੰਮ ਹੁੰਦੇ ਨੇ। ਜੇ ਆਪਣੇ ਤੋਂ ਇਹ ਕੰਮ ਨਹੀਂ ਹੋਏ, ਫਿਰ ਆਪਾਂ ਹੁਣ ਕਰਾਂਗੇ ਵੀ ਕੀ? ਇੱਕ ਦਿਨ ਮੇਰੀ ਸਾਗ ਪਿੱਛੇ ਗਰਾਰੀ ਅੜ ਗਈ ਜੀ। ਮੈਨੂੰ ਕਹਿੰਦੇ ਸਾਗ ਨਹੀਂ ਧਰਨਾ ਆਉਂਦਾ ਹੈਗਾ ਇਹਨਾਂ ਨੂੰ, ਰੁਪਿੰਦਰ ਨੂੰ। ਮੰਮੀ ਕਹਿੰਦੇ ਇਹਨਾਂ ਨੇ ਸੁਨਾਮ ਜਾਣਾ ਸੀਗਾ ਦਵਾਈ ਲੈਣ। ਮੈਂ ਇਹਨਾਂ ਦੇ ਆਉਂਦਿਆਂ ਨੂੰ ਤੋੜਿਆ ਵੀ ਆਪ ਸਾਗ, ਆਪ ਬਣਾ ਵੀ ਦਿੱਤਾ ਇਹਨਾਂ ਦੇ ਆਉਂਦਿਆਂ ਨੂੰ।
ਵੱਜ ਗਏ।
10 ਵੱਜ ਗਏ।
ਹੋਰ।
ਆਏ ਆਪਣੀ ਮਿਰਚਾਂ ਦੀ ਬਾਲਟੀ ਭਰ ਲਈ, ਮੋਟੀ ਮੋਟੀ ਤੋੜ ਕੇ। ਹੁਣ ਆਪਾਂ ਤਾਂ ਨਾਨੀ ਤੋਂ ਅਚਾਰ ਪਵਾ ਕੇ ਲਿਆਵਾਂਗੇ। ਹੁਣ ਆਪਾਂ ਨਾਨਕੀ ਜਾਵਾਂਗੇ ਨਾ, ਉੱਥੋਂ ਅਚਾਰ ਪਵਾ ਕੇ ਲਿਆਵਾਂਗੇ ਨਾਨੀ ਤੋਂ। ਨਾਨੀ ਵਾਲਾ ਅਚਾਰ ਜਿਹੜਾ ਬਾਹਲਾ ਵਧੀਆ ਹੁੰਦਾ ਨਾ ਮੈਂ।
ਬਹੁਤ ਵਧੀਆ।
ਖਰਾਬ ਨਹੀਂ ਹੁੰਦਾ ਉਹ ਅਚਾਰ, ਪਤਾ ਨਹੀਂ ਕਿਵੇਂ ਪਾਉਂਦੀ ਹੈਗੀ। ਨਾਲੇ ਉਹ ਅਚਾਰ, ਆਪਾਂ ਅਚਾਰ ਦੀ ਵੀਡੀਓ ਬਣਾ ਕੇ ਲਿਆਵਾਂਗੇ ਨਾਨੀ ਦੀ ਵੀ ਕਿਵੇਂ ਪਾਉਂਦੀ ਹੈ ਅਚਾਰ। ਨਹੀਂ, ਉਰੀ ਬੁਲਾ ਲੈਣੇ ਆਪਾਂ।
ਹੋਰ ਨਾਨੀ ਨੂੰ ਉਰੇ ਬੁਲਾ ਲੈਣੇ, ਦੋ ਦਿਨ ਲਾ ਜੂਗੀ, ਦੋ ਤਿੰਨ ਦਿਨ।
ਤੁਹਾਡੇ ਤੇ ਪਾ ਲੈਣੀ ਚਾਰ, ਉੱਥੇ ਲੈ ਜਾ।
ਅਚਾਰ ਤਾਂ ਕਹਿੰਦੇ ਉਹ ਨਹੀਂ, ਵਹਿਮ ਕਰਦੀ ਹੈ ਉਹ। ਬਸ ਕੁੜੀ ਕੋਲੋਂ ਪੁੱਛ ਲਿਆਉਣਾ ਅਚਾਰ। ਅੱਛਾ, ਲਿਆਉਣਾ ਵੀ ਪੇਕੇ ਤੋਂ ਵੀ ਲਿਆਉਣਾ ਦੇਣਾ। ਕਿੱਡਾ ਹੋਰ ਹੈਗਾ ਦੇਖ,
ਕੱਲ ਨੂੰ ਲੈ ਜੀ ਫਿਰ ਤੂੰ ਇਹਨੂੰ ਕਰਨੇ ਕਿਤੇ।
ਚੱਲ ਫਿਰ।
ਉਹ ਪਿਆ। ਬਣਾਈ ਨਹੀਂ।
ਇਹ ਚ ਵੀ ਲੈ ਗਈ ਤੋੜ ਕੇ। ਲੈ ਸਬਜ਼ੀ ਦਾ ਰੰਗ ਲਾ ਤੇ ਸਬਜ਼ੀ ਨੇ ਤਾਂ ਹਨਾ, ਕੱਦੂਆਂ ਤੇ ਉਹਨਾਂ ਦਾ।
ਮੈਂ ਕਰਾਂਗਾ ਮੇਰੇ ਸਾਹਮਣੇ।
ਹੈ ਨਾ ਕੀ? ਮੰਮੀ, ਆਹ ਪਤਾ ਨੀ ਕਿਹੜਾ ਅਮਰੂਦ ਹੈ, ਨਿੱਕੇ ਜਿਹੇ ਅਮਰੂਦ ਨੇ ਫਲ ਚੱਕ ਲਿਆ।
ਚੰਗਾ ਟੋਕ।
ਕਿਉਂ? ਮੇਰੇ ਟੋਕ ਲੱਗਦੀ ਹੈ?
ਕੀ ਪਤਾ ਲੱਗਦੀ। ਉਹ ਤਾਂ ਉੱਥੇ ਲੈ ਤਲਵੰਡੀ ਤੋਂ ਲਿਆ ਤੇ ਪਾਰਾ ਸੀ।
ਕਿੱਥੋਂ?
ਤਲਵੰਡੀ ਤੋਂ। ਪੇਡਾ।
ਫਿਰ ਉਹ ਉਰੇ ਗਲਤ ਲੱਗ ਗਿਆ।
ਐਤਕੀਂ ਬਾਹਰ ਪਾ ਇੱਥੇ ਹੀ ਦਰਸ਼ਨ ਦਾ ਕਹਾਂ। ਮੈਂ
ਉਹਦਾ ਸਾਰਾ ਕੁਛ ਵਿੱਚ ਜੀ ਆ ਗਿਆ, ਇੱਥੇ ਫਿਰ ਚਾਰ ਚੂਰ ਪਾਉਣਗੇ, ਫਿਰ ਲੰਘਦਾ ਜਿਹੜਾ।
ਮੈਂ ਕਿਹਾ ਵੀ ਦਰਸ਼ਨ, ਮੈਂ ਕਿਹਾ ਪੇਡੇ ਲੈ ਕੇ ਚੱਲਾਂਗੇ।
ਚਾਰ ਤਾਂ ਇੰਨੇ ਹੁਣ ਇੰਨੇ ਕੁ ਪਾ ਦਾਂਗੇ ਚਾਰ।
ਦਰਸ਼ਨ ਤੇ ਉਹ ਵਿਚਾਰਾ ਭੋਲਾ ਸਾਰੇ ਫਿਰ ਕੇ ਆਏ, ਇੱਥੇ ਹੀ ਨਹੀਂ ਸੀ ਜਾਣਾ ਤਲਵੰਡੀ।
ਉਹ ਵੀ ਲੱਗ ਰਹੇ ਨੇ ਮਾੜੇ ਮਾੜੇ।
ਉਹ ਤਾਂ ਵੱਡੇ ਹੁੰਦੇ ਨੇ, ਉਹ ਤਾਂ।
ਉਹ ਤੇ ਤਾਂ ਵੱਡਾ ਹੋ ਕੇ ਲੱਗਦੇ ਆ, ਛੋਟੇ ਜਿਹੇ ਤੇ ਲੱਗ ਗਏ ਤੇ।
ਇਹ ਸਾਲ ਸਾਲ ਆਹ ਕਹਿੰਦੇ ਹਾਂ, ਬੇਲ ਚੜ੍ਹ ਗਈ।
ਜਿਹੜਾ ਹੈ।
ਫਿਰ ਬੇਲ ਖਰਾਬ ਕਰੂ ਬੇਲ ਦਾ।
ਹਾਂ।
ਇਹ ਤਾਂ ਇੱਥੇ ਕਹਾਂ ਕਰਨਾ ਤੂੰ ਨਾ ਦੇਖੋ।
ਧਰ ਦੇ ਨਾ। ਤੂੰ ਤਾਂ ਹੀ ਛੱਡੀ ਵਾਧੂ ਪਈ ਨੇ।
ਇਹ ਕਿੱਥੇ ਆਈ ਹੈ ਬਾਈ?
ਹੋ ਜਾਏਗੀ।
ਹੋਰ ਇਹਨੂੰ ਮਾਰ।
ਮੈਂ ਆਇਆ ਪੁੱਤ ਓਏ, ਆਇਆ, ਸਬਜ਼ੀ ਖਾਈ ਸਬਜ਼ੀ।
ਇਹ ਤਾਂ ਪੱਤੇ ਜਿਹੇ ਫੜ ਕੇ ਦੇਖ ਕੇ ਮੈਂ ਚੁੰਬੜ ਜਾਂਦੀ।
ਇਹ ਸਬਜ਼ੀ ਨੇ ਤਾਂ ਰੰਗ ਭਾਗ ਲਾ ਤੇ ਸੁੱਖ ਨਾਲ ਖੇਤਾਂ 'ਚ ਸਬਜ਼ੀ ਆਮ। ਹਲੇ ਅਸੀਂ ਤੋਰੀਆਂ ਤੋੜ ਕੇ ਲਿਆਏ, ਤੋਰੀਆਂ ਦੀ ਸਬਜ਼ੀ ਕੱਲ੍ਹ ਨੂੰ ਬਣਾਵਾਂਗੇ ਤੇ ਅੱਜ ਭਿੰਡੀਆਂ ਬਣਾਵਾਂਗੇ। ਤੇ ਕੱਦੂ ਆਪਾਂ ਵੰਡ ਕੇ ਆਉਣੇ ਆ, ਜਿਹੜੇ ਜਿਹੜੇ ਭੈਣ ਭਾਈ ਨੂੰ ਕੱਦੂ ਚਾਹੀਦੇ ਨੇਗੇ। ਜੇ ਕਿਸੇ ਨੂੰ ਕੱਦੂ ਚਾਹੀਦੇ ਨੇ ਤਾਂ ਸੰਪਰਕ ਕਰ ਲਓ। ਬਈ ਇੰਨੇ ਵੀ ਨਹੀਂ ਹੈਗੇ ਜ਼ਿਆਦੇ। ਲੈ ਆਹ ਕੱਚੇ ਨੇ ਮੰਮੀ ਹਨਾ, ਉਹ ਤਾਂ ਊਂ ਦੇਖਣ ਨੂੰ ਵੱਡੇ ਲੱਗ ਰਹੇ ਨੇ।
ਇਹ ਬਹੁਤ ਸੋਹਣੀ ਬਸਾ ਬਣਦੀ ਹੈ।
ਸਬਜ਼ੀ ਬਹੁਤ ਸਵਾਦ ਬਣਦੀ ਹੈ, ਬਹੁਤ ਘੁਲਦੀ ਹੈ ਕੱਦੂ ਦੀ ਸਬਜ਼ੀ, ਇੰਨੀ ਟੇਸਟੀ ਬਣਦੀ ਹੈ। ਪਤਾ ਨਹੀਂ ਇਹਨਾਂ ਦਾ ਬੀਆਂ ਦਾ ਫਰਕ ਹੈਗਾ, ਬਹੁਤ ਟੇਸਟੀ ਬਣਦੀ ਹੈ ਇਹਨਾਂ ਦੀ ਸਬਜ਼ੀ ਕੱਦੂਆਂ ਦੀ। ਭਿੰਡੀਆਂ ਵੀ ਵਧੀਆ ਸੀ ਹੈਗੀਆਂ ਅੱਜ ਤਾਂ ਹਨਾ। ਦੇ ਦੋ ਕਿਹਦੇ ਦੇਣੇ ਤੂੰ? ਮਾਸੀ ਇਹਨਾਂ ਦੇ ਕਹਿੰਦੀ ਤਾਏ ਕੇ।
ਲੈ ਜਾਂਦੀ ਹੈ ਤੂੰ।
ਮਾਸੀ ਕੇ ਤਾਂ ਹੈਗੇ ਨੇ ਇਹ ਦੇਖੋ ਤਾਂ।
ਨਹੀਂ, ਮਾਸੀ ਦੇ ਲੱਡੂ ਵੱਡੇ ਵੱਡੇ ਹੈਗੇ ਅੱਧੇ ਉਹਨਾਂ ਲੱਗ ਸੱਤ ਵਿੱਚੋਂ ਪੱਕੇ ਵੀ
ਹਵਾ ਕਿੰਨੀ ਚੱਲ ਰਹੀ ਆ।
ਹਵਾ ਬਹੁਤ ਠੰਡਾ ਠੰਡਾ ਮੌਸਮ ਹੈ।
ਆ ਤਾਂ ਚਿਤਲੇ ਚਿਤਲਾਂ ਦਾ ਬਾਹਲਾ ਵੀ ਵਧੀਆ।
ਉਦੋਂ ਮੈਂ ਇਹਨਾਂ ਦੀ ਕਰੀ।
ਇਹਨਾਂ ਦਾ, ਹਾਂ, ਇਹਨਾਂ ਦਾ ਸਬਜ਼ੀ ਸਵਾਦ ਬਣਦੀ ਆ, ਆਪਾਂ ਇਹਨਾਂ ਦੀ ਉਹ ਕਰਿਆ ਕਰੋ।
ਦੇਖ ਵਧੀਆ ਨਾ ਖੋਏ ਲੱਗੀ ਹੋਈ।
ਇਹ ਕੱਦੂਆਂ ਦੀ, ਇਹ ਕੱਦੂ ਇਹਦਾ ਬੀ ਹੋਰ ਹੈ ਨਾ, ਚੀਤਲਾ ਜਿਹਾ ਕੱਦੂ ਜਿਹੜਾ ਦੋ ਰੰਗਾਂ ਜਿਹਾ, ਜ਼ਿਆਦੇ ਹਰਾ ਜਿਹਾ ਤੇ ਆਹ ਧਾਰੀਆਂ ਜਿਹੀਆਂ ਵਾਲਾ, ਇਹਨਾਂ ਦੀ ਸਬਜ਼ੀਆਂ ਇੰਨੀ ਸਵਾਦ ਬਣਦੀ, ਬਹੁਤ ਟੇਸਟੀ ਸਬਜ਼ੀ ਬਣਦੀ ਇਹਨਾਂ ਦੀ। ਇਹਦਾ ਫਰਕ ਹੈ ਬੀ ਦਾ, ਇਹ ਬਹੁਤ ਘੁਲਦੇ ਨੇਗੇ ਕੱਦੂ। ਘੱਟ ਟਾਈਮ 'ਚ ਸਬਜ਼ੀ ਬਣ ਜਾਂਦੀ ਇਹਨਾਂ ਦੀ। ਲੈ ਪਾ ਮੈਂ ਕੋਈ ਇਹਨਾਂ ਲਿਫਾਫੇ 'ਚ। ਚਲ ਬਸ, ਬਹੁਤ ਬਣ। ਖਾ ਗਿਆ ਉਹ, ਡੇਢ ਕੁ ਰੋਟੀ ਖਾ ਕੇ ਗਿਆ।